ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਦਿਨ ਪਰ ਦਿਨ ਵਿੱਕੀ ਤੇ ਅਮਨ ਦੀਆਂ ਸ਼ੈਤਾਨੀਆਂ, ਚਲਾਕੀਆਂ ਤੇ ਧੋਖਾਧੜੀਆਂ ਵੱਧਦੀਆਂ ਜਾ ਰਹੀਆਂ ਸੀ, ਉਸੇ ਤਰੀਕੇ ਨਾਲ ਅਮਨ ਤੇ ਵਿੱਕੀ ਫਸ ਗਏ ਪੁਲਿਸ ਦੇ ਜਾਲ ਵਿੱਚ। ਫਸਾ ਲਿਆ ਪੁਲਿਸ ਨੇ ਉਹਨਾਂ ਨੂੰ। ਉਹ ਕਿਵੇਂ, ਇਸ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਮਿਲੇਗੀ। ਵੀਡੀਓ ਨੂੰ ਪੂਰੀ ਦੇਖਿਓ ਤੇ ਚੰਗੀ ਲੱਗੇ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਹਾਂਜੀ, ਜਿਵੇਂ ਕਿ ਵਿੱਕੀ ਨੇ ਹੁਣ ਇੰਨੀ ਜ਼ਿਆਦਾ ਖਤਰਨਾਕ ਤਰੀਕੇ ਨਾਲ ਲੁੱਟ ਮਾਰ ਕਰਨੀ ਸ਼ੁਰੂ ਕਰ ਦਿੱਤੀ ਕਿ ਉਸ ਨੇ ਅਸਲਾ ਤੱਕ ਰੱਖਣਾ ਸ਼ੁਰੂ ਕਰ ਦਿੱਤਾ। ਉਸ ਨੇ ਕਿਹਾ ਕਿ ਹੁਣ ਅਸੀਂ ਛੋਟੀਆਂ-ਮੋਟੀਆਂ ਚੋਰੀਆਂ ਤੇ ਖੋਹਬਾਜ਼ੀਆਂ ਨਹੀਂ ਕਰਨੀਆਂ, ਹੁਣ ਅਸੀਂ ਵੱਡੇ ਡਾਕੇ ਮਾਰਨੇ ਹਨ, ਵੱਡੇ ਹੱਥ ਪਾਉਣੇ ਹਨ, ਤਾਂ ਕਿ ਅਸੀਂ ਵੱਧ ਤੋਂ ਵੱਧ ਪੈਸਾ ਜਲਦੀ ਤੋਂ ਜਲਦੀ ਕਮਾ ਸਕੀਏ। ਇਸ ਲਈ ਇੱਕ ਦਿਨ ਉਹ ਜਦੋਂ ਰਸਤੇ ਵਿੱਚ ਖੋਹ ਖਵਾਈ ਕਰਨ ਜਾਂਦੇ ਹਨ, ਡਾਕਾ ਮਾਰਨ ਜਾਂਦੇ ਹਨ, ਤਾਂ ਰਸਤੇ ਵਿੱਚ ਉਹਨਾਂ ਨੂੰ ਇੱਕ ਮੁੰਡਾ ਮਿਲਦਾ ਹੈ ਜੋ ਕਿ ਆਪਣੀ ਬਾਈਕ ਤੇ ਆਰਾਮ ਨਾਲ ਬੈਠਾ ਹੁੰਦਾ ਹੈ ਤੇ ਵਿੱਕੀ ਉਸ ਨੂੰ ਜ਼ਬਰਦਸਤੀ ਉਸ ਦੀ ਬਾਈਕ ਖਾਲੀ ਛੱਡਣ ਲਈ ਕਹਿੰਦਾ ਹੈ, ਪਰ ਉਹ ਮੁੰਡਾ ਨਹੀਂ ਮੰਨਦਾ ਤੇ ਅਮਨ ਉਸਦਾ ਫੋਨ ਖੋਹ ਲੈਂਦਾ ਹੈ ਤੇ ਵਿੱਕੀ ਉਸ ਨੂੰ ਪਿਸਟਲ ਦਿਖਾ ਕੇ ਉਸ ਤੋਂ ਪੈਸੇ ਤੇ ਉਸਦਾ ਫੋਨ ਖੋਹ ਲੈਂਦਾ ਹੈ, ਪਰ ਧੱਕੇ ਮੁੱਕੀ ਵਿੱਚ ਵਿੱਕੀ ਕੋਲੋਂ ਉੱਥੇ ਗੋਲੀ ਚੱਲ ਪੈਂਦੀ ਹੈ। ਹਾਂਜੀ, ਵਿੱਕੀ ਕੋਲੋਂ ਗੋਲੀ ਚੱਲ ਪੈਂਦੀ ਹੈ ਤੇ ਦੂਜੇ ਪਾਸੇ ਅਮਨ ਦੇ ਘਰ ਗੌਰਵ ਪੁਲਿਸ ਲੈ ਕੇ ਆ ਜਾਂਦਾ ਹੈ। ਜਦੋਂ ਅਮਨ ਦੇ ਘਰ ਪੁਲਿਸ ਆਉਂਦੀ ਹੈ ਤਾਂ ਉਸਦੇ ਬਾਪੂ ਨੂੰ ਪੁੱਛਦੇ ਹਨ ਕਿ ਅਮਨ ਕਿੱਥੇ, ਤੇਰਾ ਮੁੰਡਾ ਕਿੱਥੇ ਗਿਆ ਹੈ? ਤੇ ਉਸਦਾ ਬਾਪੂ ਕਹਿੰਦਾ ਹੈ ਕਿ ਮੇਰਾ ਮੁੰਡਾ ਕੰਮ ਤੇ ਗਿਆ ਹੈ। ਤਾਂ ਪੁਲਿਸ ਵਾਲੇ ਕਹਿੰਦੇ ਹਨ ਕਿ ਸਾਨੂੰ ਪਤਾ ਹੈ ਉਹ ਕਿਹੜੇ ਕੰਮ ਕਰ ਰਿਹਾ ਹੈ, ਚੱਲ ਤੈਨੂੰ ਥਾਣੇ ਲੈ ਕੇ ਚੱਲਦੇ ਹਾਂ, ਫਿਰ ਤੂੰ ਸਭ ਕੁਝ ਸੱਚ ਬੋਲੇਗਾ। ਪਰ ਉਸ ਦਾ ਬਾਪੂ ਕਹਿੰਦਾ ਹੈ ਕਿ ਉਸਨੇ ਕੁਝ ਨਹੀਂ ਕੀਤਾ ਤੇ ਨਾ ਮੈਂ ਕੁਝ ਕੀਤਾ ਹੈ, ਤੁਸੀਂ ਸਾਨੂੰ ਥਾਣੇ ਕਿਉਂ ਲੈ ਕੇ ਜਾ ਰਹੇ ਹੋ? ਪਰ ਪੁਲਿਸ ਵਾਲੇ ਇੱਕ ਨਹੀਂ ਸੁਣਦੇ ਤੇ ਉਸ ਨੂੰ ਆਪਣੇ ਨਾਲ ਥਾਣੇ ਲੈ ਜਾਂਦੇ ਹਨ। ਤੇ ਦੂਜੇ ਪਾਸੇ ਵਿੱਕੀ ਤੇ ਅਮਨ ਗੋਲੀ ਚਲਾ ਦਿੰਦੇ ਹਨ ਉਸ ਮੁੰਡੇ ਤੇ, ਤੇ ਹੁਣ ਸੋਚਦੇ ਹਨ ਕਿ ਹੁਣ ਕੀ ਕੀਤਾ ਜਾਵੇ। ਵਿੱਕੀ ਕਹਿੰਦਾ ਹੈ ਕਿ ਗੋਲੀ ਮੈਂ ਨਹੀਂ ਚਲਾਈ, ਪਰ ਅਮਨ ਸਾਰਾ ਇਲਜ਼ਾਮ ਵਿੱਕੀ ਦੇ ਸਿਰ ਤੇ ਹੀ ਲਗਾਉਂਦਾ ਹੈ ਕਿ ਤੂੰ ਹੀ ਇਹ ਕੱਟਾ ਲੈ ਕੇ ਆਇਆ ਸੀ। ਪਰ ਵਿੱਕੀ ਉਸ ਨੂੰ ਕਹਿੰਦਾ ਹੈ ਕਿ ਹੁਣ ਇਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ, ਤੂੰ ਹੁਣ ਚੱਲ, ਇਸ ਲਾਸ਼ ਨੂੰ ਅਸੀਂ ਠਿਕਾਣੇ ਲਾਉਂਦੇ ਹਾਂ ਤੇ ਇਸ ਦੀ ਬਾਈਕ ਨੂੰ ਕਬਾੜੀਏ ਨੂੰ ਵੇਚ ਦਿੰਦੇ ਹਾਂ, ਕਿਸੇ ਨੂੰ ਕੁਝ ਪਤਾ ਨਹੀਂ ਚੱਲੂਗਾ। ਪਰ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦੀਆਂ ਜਿੱਦਾਂ ਚਲਾਕੀਆਂ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਹਨ ਤੇ ਕੋਈ ਨਾ ਕੋਈ ਸੁਰਾਗ ਇਹ ਨਾਲ ਦੀ ਨਾਲ ਛੱਡਦੇ ਜਾ ਰਹੇ ਹਨ, ਉਸ ਨਾਲ ਪੁਲਿਸ ਇਹਨਾਂ ਤੱਕ ਪਹੁੰਚ ਹੀ ਜਾਂਦੀ ਹੈ। ਅਮਨ ਜਦੋਂ ਆਪਣੇ ਬਾਪੂ ਨੂੰ ਫੋਨ ਲਗਾਉਂਦਾ ਹੈ ਤਾਂ ਪੁਲਿਸ ਵਾਲੇ ਫੋਨ ਚੱਕਦੇ ਹਨ ਤੇ ਅਮਨ ਇਹ ਸੁਣ ਕੇ ਡਰ ਜਾਂਦਾ ਹੈ ਕਿ ਮੇਰਾ ਬਾਪੂ ਥਾਣੇ ਵਿੱਚ ਹੈ, ਤਾਂ ਉਹ ਵਿੱਕੀ ਨੂੰ ਕਹਿਣ ਲੱਗਦਾ ਹੈ ਕਿ ਮੈਂ ਥਾਣੇ ਜਾ ਰਿਹਾ ਹਾਂ, ਪਰ ਵਿੱਕੀ ਉਸ ਨੂੰ ਰੋਕਦਾ ਹੈ, ਪਰ ਉਹ ਨਹੀਂ ਰੁਕਦਾ। ਹੁਣ ਆਉਣ ਵਾਲੀ ਸੀਰੀਜ਼ ਦੇਖਾਂਗੇ ਕਿ ਅਮਨ ਸਾਰਾ ਕੁਝ ਸੱਚ ਬੋਲ ਦੇਵੇਗਾ।